ਜਗਾ ਲਈਏ।
ਓਕੇ ਹੋ ਗਈ ਨਾ? ਓਕੇ ਹੋ ਗਈ ਨਾ?
ਗੁਰੂ ਦੀਦਾਰ ਕਰੀਏ।
ਚੱਲੀ ਜਾ, ਚੱਲੀ ਜਾ, ਚੱਲੀ ਜਾ।
ਸਾਰੇ ਔਗਣਾਂ ਤਾਈਂ ਮਿਟਾ ਲਈਏ। ਗੁਰਬਾਣੀ ਤੇ ਗੁਰੂ ਇਤਿਹਾਸ ਸੁਣ ਕੇ ਆਓ ਹਾਜ਼ਰੀ ਸਾਰੇ ਲਗਵਾ ਲਈਏ। ਕਰਮਜੀਤ ਸਿੰਘ ਅੱਗ ਤੇ ਬਾਗ ਲਾਉਣਾ, ਸੰਗਤ ਜੀ ਗੁਰਾਂ ਤਾਈਂ ਫਤਿਹ ਬੁਲਾ ਲਈਏ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਮੁਖ ਚਵਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੈ ਜੈਕਾਰਾ ਕਰੋ ਬੁਲੰਦ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਸਟ ਦੇ ਹਿਸਾਬ ਨਾਲ ਦੇ ਦਿਆਂਗੇ।
ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਂਦੇ ਮਹਾਂਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਨਗਰ ਕੋਟੜੇ ਦੀ ਸੰਗਤ ਧੰਨਤਾ ਦੇ ਯੋਗ ਆ, ਵਧਾਈ ਦੇ ਪਾਤਰ ਹੈ, ਜੋ ਅੱਜ ਅਸੀਂ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਰਾਮਦਾਸ ਜੀ ਦਾ 13ਵਾਂ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ।
ਦੂਜੀ ਸਾਈਡ ਤੇ ਮੋਟੇ
ਸੋ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ। ਸਾਧੂ ਸੰਤ ਮਹਾਤਮਾ ਦਾ ਆਉਣਾ ਵੀ ਸਫਲ ਆ ਤੇ ਜਾਣਾ ਵੀ ਸਫਲ ਆ। ਹਰ ਇੱਕ ਇਨਸਾਨ ਨੇ ਮਾਤ ਲੋਕ ਦੇ ਵਿੱਚੋਂ ਚਲੇ ਜਾਣਾ, ਪਰ ਸਾਧੂ ਸੰਤ ਮਹਾਤਮਾ ਦਾ ਨਾਂ ਰਹਿੰਦੀ ਦੁਨੀਆ ਤੱਕ ਰਹਿੰਦਾ। ਸੰਤ ਨਾ ਹੋਤੇ ਜਗਤ ਮੇਂ ਜਲ ਮਾਤਾ ਸੰਸਾਰ। ਸੋ ਸਾਧੂ ਸੰਤ ਮਹਾਤਮਾ ਕਈ ਵਾਰੀ ਸਹਿ ਸੁਭਾਅ ਬੋਲਦੇ ਆ ਤੇ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਸਾਧੂ ਸੰਤ ਮਹਾਤਮਾ ਦੇ ਕੀਤੇ ਹੋਏ ਬਚਨ ਅਟਲ ਹੁੰਦੇ ਆ। ਇਧਰੋਂ ਸਾਡੇ ਵੱਡੇ ਵੀਰ ਭਾਈ ਦਲਵੀਰ ਸਿੰਘ ਜੀ ਬੜਵਰ, ਉਹਨਾਂ ਦਾ ਕਵੀਸ਼ਰੀ ਜੱਥਾ ਆਪਣੇ ਵੀਰਾਂ ਨੂੰ ਮਾਣ ਬਖਸ਼ ਕੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਧਰੋਂ ਮੇਰੀਆਂ ਭੈਣਾਂ ਵੱਲੋਂ, ਬੱਚਿਆਂ ਵੱਲੋਂ ਇਤਿਹਾਸ ਦਾ ਬਹੁਤ ਸਾਰਾ ਮਾਣ ਭੇਜਿਆ ਜਾ ਰਿਹਾ। ਸੋ ਆਹ ਜੱਗ ਤਾਰਨ ਵਾਸਤੇ ਆਉਂਦੇ ਚੱਲ ਵਿਸ਼ੇਸ਼, ਹੋਣ ਵਿਚੋਲੇ ਰੱਬ ਦੇ ਭਗਤ ਸੰਤ ਦਰਵੇਸ਼। ਸਾਧੂ ਸੰਤ ਮਹਾਤਮਾ ਰੱਬ ਦੇ ਵਿਚੋਲੇ ਹੁੰਦੇ ਆ ਤੇ ਰੱਬ ਨਾਲ ਮਿਲਾਉਣ ਦੀ ਜੁਗਤੀ ਦੱਸਦੇ ਆ। ਇਧਰੋਂ ਮੇਰੇ ਵੱਡੇ ਵੀਰ ਭਾਈ ਪ੍ਰਗਟ ਸਿੰਘ ਜੀ, ਉਹਨਾਂ ਵੱਲੋਂ ਇਤਿਹਾਸ ਦਾ ਮਾਣ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸੋ ਸਾਧੂ ਸੰਤ ਮਹਾਤਮਾ ਦੀ ਮਹਿਮਾ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ ਵਾਲੇ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਸਾਧੂ ਸੰਤ ਮਹਾਤਮਾ ਦੀ ਮਹਿਮਾ ਹੈ ਕਿਉਂ ਗਾਉਂਦਾ ਜੀ?
ਓ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜਿਹੜਾ ਸੁਤੜੇ ਕਰਮ ਜਗਾਉਣ ਵਾਲਾ।
ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ। ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ। ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ। ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਦਿਆਂ ਸਾਧੂਆਂ ਦਾ ਦਰਬਾਰ ਜੀ, ਰੱਬ ਦਿਆਂ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ। ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਦਿਆਂ ਸਾਧੂਆਂ ਦਾ ਦਰਬਾਰ ਜੀ, ਰੱਬ ਦਿਆਂ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ। ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ। ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ।
ਸੰਤਾਂ ਤੇ ਖੁਸ਼ ਹੁੰਦਾ ਕਰਤਾਰ ਜੀ, ਸੰਤਾਂ ਤੇ ਖੁਸ਼ ਹੁੰਦਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸੋਚ ਸੋਚ ਮੁਖੋਂ ਇਹ ਗੱਲ ਕੱਢਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡਦੇ। ਸੋਚ ਸੋਚ ਮੁਖੋਂ ਇਹ ਗੱਲ ਕੱਢਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡਦੇ। ਸਾਧੂ ਕਦੇ ਪੋਲਾ ਨਾ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਟੁੱਟਿਆਂ ਦਿਲਾਂ ਨੂੰ ਸਾਧੂ ਫਾਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ। ਟੁੱਟਿਆਂ ਦਿਲਾਂ ਨੂੰ ਸਾਧੂ ਫਾਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ।
ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ, ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ, ਤਪਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਖੁਸ਼ੀਆਂ ਦਾ ਫਲਾ ਸਾਧੂਆਂ ਨੇ ਲੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ। ਖੁਸ਼ੀਆਂ ਦਾ ਫਲਾ ਸਾਧੂਆਂ ਨੇ ਲੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ, ਸੰਤਾਂ ਦਾ ਆਖਿਆ ਰੱਬ ਨੇ ਨੀ ਮੋੜਿਆ।
ਮਿਲਦੇ ਪਦਾਰਥ ਆਨੰਦਦਾਰ ਜੀ, ਸਾਧੂਆਂ ਦੀ ਮਹਿਮਾ
ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।